ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਜੀ, ਅੱਜ ਹੈਗੇ ਗੜਬੜੇ, ਤੁਹਾਨੂੰ ਦਿਖਾਉਂਦਾ ਮੈਂ। ਤੇ ਲੋ ਜੀ, ਅਸੀਂ ਵੀ ਗੜਬੜੇ ਲੈ ਲਏ ਸੀਗੇ। ਤੇ ਪਹਿਲਾਂ ਤਾਂ ਐਂ ਰੰਗ ਰੁੰਗ ਕਰਕੇ ਵਿੱਚ ਤਾਰਾਂ ਪਾ ਕੇ ਫੇਰ ਸਜਾਈ ਕਰਦੇ ਤੇ ਐਨ ਸਕੂਲਾਂ 'ਚ ਵੀ, ਹੈ ਨਾ ਅੰਮੀ? ਇੱਕ ਕਿੰਮੀ ਦਾ ਇੱਕ ਤੇ ਇੱਕ ਮੇਰਾ ਹੁੰਦਾ ਤਾ।
ਦੋ ਹੋਰ ਪਏ ਰੰਗ ਕਰੇ ਹੋਏ।
ਅੱਛਾ, ਇੱਕ ਪਰੀ ਦਾ ਹੈ ਨਾ?
ਹਾਂ।
ਤਿੰਨ ਹੁੰਦੇ ਰੱਖੇ ਹੋਏ ਸਾਡੇ।
ਤਿੰਨ ਚਾਰ।
ਤਾਰ ਪਾਉਣੀ ਇਹਨੂੰ ਕਿ ਰਹਿਣ ਦੀ ਅੰਮੀ?
ਤਾਰ ਤੈਂ ਕਿਹੜੇ ਲੈ ਕੇ ਜਾਣੇ ਆ? ਪੰਮੂ ਹੀ ਲੈ ਕੇ ਆਉਣਗੇ।
ਪੰਮੂ ਨੂੰ ਦੇਣਾ ਇੱਕ ਦੀਵਾ ਦੂਵਾ ਪਾਣੀ ਵਾਲਾ।
ਅੱਛਾ, ਵਿੱਚ ਰੱਖਣੇ ਨੂੰ?
ਵਿੱਚ ਰੱਖਣੇ ਨੂੰ। ਤੁਹਾਨੂੰ ਦਿਖਾਉਂਦਾ, ਪਾਣੀ ਵਾਲਾ ਦੀਵਾ ਦਿਖਾਉਂਦਾ ਜੀ ਤੁਹਾਨੂੰ ਪਹਿਲਾਂ ਮੈਂ। ਤੇ ਮੰਮੀ ਕਹਿੰਦੇ ਫੇਰ ਦਿਖਾਉਂਦੇ ਨੇ, ਟਾਈਮ ਨਹੀਂ ਹੈਗਾ।
ਹਾਂ, ਮੈਂ ਇੰਨੇ ਕੰਮ ਕਰਨਾ।
ਉਹ ਇੰਨੇ ਡੂੰਘੀ ਜਗ੍ਹਾ ਰੱਖੇ ਹੋਏ ਆ। ਤੇ ਮੌਸਮ ਚੈੱਕ ਕਰੋ ਬਈ ਅੱਜ।
ਡੂੰਘੀ ਜਗ੍ਹਾ ਨਹੀਂ, ਸਮਾਨ ਚੱਕ ਥੱਲੇ ਤੇ ਇੱਧਰ ਉੱਧਰ ਗਿਰਿਆ ਵਾ ਹੋਣਾ।
ਹਾਂ।
ਦੇਖ ਕੇ ਪਤਾ ਲੱਗਣਾ।
ਤੇ ਬੱਦਲ ਚੈੱਕ ਕਰੋ, ਸਵੇਰ ਦਾ ਮਾੜਾ ਮੋਟਾ ਮੀਂਹ ਪਈ ਜਾਂਦਾ ਕਿਣਮਣ ਕਾਣੀ।
ਮੌਸਮ ਠੰਡਾ ਹੋ ਗਿਆ, ਬਦਲ ਗਿਆ, ਇੱਕ ਲਖਤ ਮੌਸਮ ਬਦਲ ਗਿਆ।
ਤੇ ਅੱਜ ਸਵੇਰੇ ਪਹਿਲਾਂ ਗੁਰਦੁਆਰਾ ਸਾਹਿਬ ਜਾ ਕੇ ਆਏ ਤੇ ਉੱਥੇ ਰਸਤਾ ਖਰਾਬ ਸੀਗਾ। ਤੇ ਮੈਂ ਕਿਹਾ ਚਲੋ ਗੱਡੀ 'ਪਾ ਪਾਣੀ ਮਾਰ ਕੇ ਹੀ ਅੰਦਰ ਵਾੜਾਂਗੇ। ਹੋਰ ਸਾਰੇ ਪਾਸੇ ਮਿੱਟੀ ਜੰਮ ਗਈ। ਉੱਪਰ ਤੇ ਤਾਂ ਸਾਫ਼, ਉੱਪਰ ਵਾ ਕੱਪੜੇ ਵੱਜਣਾ ਐਨ ਸਾਫ਼ ਹੋ ਜਾਣੀ। ਲੈ।
ਬਾਲਟੀ ਡੋਲਣੀ ਦੀ। ਚੱਲ, ਕਰ ਸ਼ੁਰੂਆਤ।
ਟੁੱਟੀ ਸੋਹਣੀ ਆਈ ਵੀ।
ਬਥੇਰੀ ਚੱਲਦੀ।
ਬਸ ਠੀਕ ਹੈ, ਏਦਾਂ ਹੀ ਧੋ ਦੇਣੀ ਫਿਰ।
ਧੋ ਲੈ, ਚਲਾ।
ਮੈਂ ਕਿਹਾ ਮੀਂਹ ਆ ਜਾਵੇ। ਪੰਮੀ।
ਨਾ, ਮਿੱਟੀ ਤੂੰ ਆਪ ਤਾਰ ਦੇ।
ਨਾ, ਟਾਇਰਾਂ ਦੀ ਤਾਂ ਤਾਰਨੀ ਪੈਣੀ। ਤੇ ਲੋ ਬਾਈ, ਮੀਂਹ ਵੀ ਆ ਗਿਆ ਵਿੱਚੇ। ਹਲੇ ਸਰਫ ਮਾਰ ਕੇ ਪਾਣੀ ਉਹ ਮਾਰਨ ਲੱਗਿਆ ਸੀਗਾ, ਜਿੱਥੇ ਮੀਂਹ ਸ਼ੁਰੂ ਹੋ ਗਿਆ। ਮਾਰ ਦੋ। ਪਿਛਲੇ ਪਾਸੇ ਰਹਿ ਗਿਆ ਸੀਗਾ ਮਾਰਨਾ ਬਸ। ਮੂਹਰੇ ਮੂਹਰੇ ਤਾਂ ਵੱਜ ਗਿਆ। ਮੈਂ ਚੱਲ ਵਧੀਆ ਮੀਂਹ ਉਹ ਪੈ ਜਾਵੇ ਉੱਪਰ। ਓਏ, ਕੱਪੜਾ ਗਿੱਲਾ ਹੋ ਜਾਣਾ। ਗੱਡੀ ਧੋਣੇ ਵਾਲਾ ਕੱਪੜਾ। ਆਹ ਟਾਇਰ ਰਹਿ ਗਿਆ ਪਿਛਲਾ। ਉਰੇ ਸੋਚਿਆ ਕਿ ਨਾ ਅਸੀਂ ਉਰੇ ਰੈਂਪ ਜਿਹਾ ਬਣਾਉਂਗੇ, ਪਾਣੀ ਨਿਕਲ ਲੈਣਾ। ਉਹ ਉੱਥੇ ਤੇ ਐਂ ਘੁੰਮ ਕੇ ਉਰੇ ਨੂੰ ਪੈਪ ਰੱਖਿਆ ਵਾ ਸੀ ਕਿ ਉਰੇ ਨੂੰ ਪੈਪ ਨਾਲ ਹੀ ਪਾਣੀ ਨਿਕਲੀ ਜਾਊਗਾ ਬਾਹਰ ਨੂੰ। ਐਂ ਕਹਿੰਦਾ ਹੁਣ ਮਿੱਟੀ ਮੁੱਟੀ ਸਾਰੀ ਵਿੱਚ ਨੂੰ ਉਹਦੇ ਵਹਿ ਕਰਨੀ, ਹੁਣ ਬਾਹਰ ਹੀ ਜਾਂਦੀ ਸਾਰੀ ਮਿੱਟੀ। ਤੇਜ਼ ਆ ਗਿਆ ਮੀਂਹ, ਮੀਂਹ ਤੇਜ਼। ਚੰਗੀ ਤਰ੍ਹਾਂ ਐਵੇਂ ਪੈਣਾ ਪੈ ਜਾ, ਨਹੀਂ ਹਟ ਜਾ।
ਮੀਂਹ ਤਾਂ ਛਿੱਟਾਂ ਲੱਗ
ਵਿੱਚ ਨੂੰ ਪੈਣ ਲੱਗ ਜਾਂਦਾ, ਵਿੱਚ ਨੂੰ ਹਟ ਜਾਂਦਾ। ਲੋ ਜੀ, ਗੱਡੀ ਚਮਕਾ ਕੇ ਖੜਾ ਤੀ ਆਪਣੇ ਅੰਦਰ। ਤੇ ਪਾਲਸ਼ ਮਾਰਾਂਗੇ ਸ਼ਾਮ ਨੂੰ, ਉਹ ਪਈਆਂ ਪਾਲਸ਼ਾਂ ਦੋ, ਤੇ ਮਾਰਾਂਗੇ ਸ਼ਾਮ ਨੂੰ। ਤੇ ਲਾਈਟਾਂ ਬੰਦ ਕਰਕੇ ਦਿਖਾਉਂਦਾ ਤੁਹਾਨੂੰ ਹਨੇਰਾ। ਆਹ ਦੇਖੋ ਵੀ, ਬੱਦਲ ਫੇਰ ਐਨ ਕਾਲਾ ਜਿਹਾ ਆ ਗਿਆ, ਮੀਂਹ ਦੀ ਸੰਭਾਵਨਾ।
ਤੇ ਕਿਣਮਣ ਗਾਣੀ ਤਾਂ ਬਈ ਸ਼ੁਰੂ ਵੀ ਹੋ ਗਈ। ਤੇ ਬੈਂਪਰ ਚੱਕੀਏ ਤੇ ਉਹ ਗੱਡੀ ਦੇ ਸਾਈਡ 'ਪਾ ਮਾਰਨਾ। ਉਹਦੇ ਕੱਪੜਾ ਨਿਚੋੜਿਆ ਸੀਗਾ, ਆਹ ਗੰਦ ਪੈ ਗਿਆ, ਔਰ ਗਾਲਾਂ ਪੈਣੀਆਂ ਨਹੀਂ। ਚਿੜ ਗਈ ਲਾਈਟ, ਬਲ ਗਈ, ਬਲ ਗਈ, ਬਲ ਗਈ। ਲੈ ਵੀ ਹੁਣ ਟੈਨਸ਼ਨ ਫਰੀ ਆਪਾਂ, ਗੱਡੀਆਂ ਧੋ ਕੇ ਚਮਕਾ ਕੇ ਅੰਦਰ ਨਹੀਂ, ਅੰਦਰ ਲਿਬੜੀ ਵੀ ਖੜੀ ਭੈੜੀ ਲੱਗਣੀ ਤੀ, ਹੁਣ ਐਨ ਚਮਕਾ ਕੇ ਖੜਾਤੀ। ਤੇ ਆਪਾਂ ਵੀ ਮਾਰ ਦਈਏ ਬੈਂਪਰ ਥੋੜਾ ਜਿਹਾ। ਤੇ ਲੋ ਜੀ, ਕਰਤਾ ਸਾਫ਼, ਲਾਈਟਾਂ ਫੇਰ ਬਲ ਪਈਆਂ। ਤੁਹਾਨੂੰ ਪਹਿਲਾਂ ਵਿੱਚ ਗੱਲ ਰਹਿ ਗਈ ਸੀਗੀ, ਉਰੇ ਤੇ ਇੱਕ ਮੇਰੇ ਕੋਲ ਵੀਡੀਓ ਆਈ ਸੀਗੀ ਫੇਸਬੁੱਕ, ਉਹਨਾਂ ਨੇ ਐਦਾਂ ਕਰਕੇ ਇੱਧਰ ਨੂੰ ਸਿੱਧਾ ਪਾਣੀ ਨਿਕਲਣਾ ਵਿੱਚ, ਇਹਦੇ ਵਿੱਚੇ ਪਾਣੀ ਗਿਰੀ ਜਾਣਾ, ਵਿੱਚੇ ਕਚਰਾ। ਉਹ ਢਾਲ ਰੱਖੀ ਵੀ ਅਸੀਂ ਵੀ ਇੱਧਰਲੀ ਸਾਈਡ ਨੂੰ ਇੱਕ ਪੈਪ ਛੱਡਿਆ ਵਾ। ਹੁਣ ਦੇਖਦੇ ਸਕੀਮ ਜਿਹੀ ਲੜਾ ਕੇ ਕਿ ਇੱਦਾਂ ਕਿੱਧਰ ਨੂੰ ਪਾਣੀ ਨਿਕਲ ਜੇ ਕਰੇ, ਨਹੀਂ ਨਾ ਇੱਧਰ ਬਾਹਰ ਗਿੱਲਾ ਹੋਈ ਜਾਂਦਾ ਬਹੁਤ ਗੱਡੀ ਗੁੱਡੀ ਧੋਂਦੇ ਜਦ। ਵੈਸੇ ਗੱਡੀ ਧੋਣ ਨੂੰ ਆਹ ਸਾਈਡ ਬਣਾਉਣਾ ਸੀਗਾ ਬਾਹਰ, ਬਾਹਰ ਗੱਡੀ ਖੜਾ ਕੇ ਆਹ ਖੁੰਝੇ 'ਚ ਉਰੇ ਧੋਦੇ ਕਰਨੀ ਆਪਾਂ ਨੇ, ਨਹੀਂ ਫਿਰ ਇਹਨਾਂ 'ਚ ਪਾਣੀ ਬਹੁਤ ਖੜਦਾ, ਗੰਦ ਬਹੁਤ ਫਸ ਜਾਂਦਾ ਇਹਨਾਂ 'ਚ। ਜਾਣਾ, ਜਾਣਾ। ਹਾਂਜੀ, ਠੀਕ ਹੈ ਜੀ। ਚਲੋ ਵੀ ਅੱਜ ਨਹੀਂ ਲੱਗਦਾ ਮੀਂਹ ਹਟਣਾ, ਉਹ ਫੇਰ ਸ਼ੁਰੂ ਹੋ ਗਿਆ। ਵੈਸੇ ਨੈੱਟ 'ਪਾ ਵੀ ਦੱਸਿਆ ਵੀ ਸੀਗਾ 3 ਦਿਨ ਮੀਂਹ, ਪਰਸੋਂ ਦਾ ਮੀਂਹ ਪੈ ਰਿਹਾ। ਬੱਲੇ ਬੱਲੇ। ਤੇ ਲੋ ਜੀ, ਮੀਂਹ ਪੈਂਦੇ ਜੇ ਰੋਪੜ ਆ ਗਏ ਪੰਮੂ ਦੀ ਸਾਈਕਲ ਹੀ ਲੈਣ।
ਲੋ ਭਾਈ, ਹੋ ਗਈ ਡਨ।
ਡਨ ਹੋ ਗਈ, ਪਸੰਦ ਆ ਗਈ।
ਆ ਲੱਤੀ ਪਰਮ ਨੇ ਸਾਈਕਲ।
ਟੱਲੀ ਲਾ ਦੀ ਤੂੰ ਮੇਰੇ ਵਾਲੀ ਨਾਲ ਦੀ।
ਉਹ ਆਹ ਲੱਗ ਗਈ।
ਔਰ ਦੇਖ ਵਜਾ ਕੇ, ਦੇਖ ਵਜਾ ਕੇ ਟੱਲੀ।
ਮੈਂ ਕਰ ਇੰਨਾ ਹੀ ਪਸੰਦ ਕਰੀ ਆ ਬਾਈ।
ਠੀਕ ਆ। ਮਗਰਾੜ ਦੇਖਣੇ।
ਹਾਂ, ਮੂਹਰੇ ਦਾ ਬਸ ਠੀਕ ਹੈ, ਠੀਕ ਹੈ ਪੰਮ।
ਆ ਨਾਲੇ ਚੌੜੇ ਹੋ ਜੂਗੇ ਟਾਇਰ ਦੇ ਹਿਸਾਬ ਨਾਲ।
ਹਾਂ, ਉਹੀ ਹੈ ਨਾ।
ਹਾਂ।
ਚਲੋ ਬਾਈ, ਮੈਂ ਕਿਹਾ ਪਾਰਟੀ ਹੋ ਗਈ ਤੇਰੇ ਕੰਨੀ ਕਿ ਪੰਮੂ ਤੇ ਲੈਣੀ।
ਪੰਮੂ ਕੀ ਨਹੀਂ ਹੈ।
ਪੰਮੂ ਕਿਆ ਖਿਲਾਉਂਗਾ? ਹਾਏ ਤੇਰੇ, ਉਹ ਕਿਆ ਹਾਲ ਹੈ ਭਰਾਵਾ?
ਆ ਗਿਆ ਆਹ।
ਆਹ ਸਾਡਾ ਬੰਦਾ ਪੁਰਾਣਾ ਏ ਆ ਬਾਈ, ਇਹਦੇ ਕੋਲ ਤੇ ਸਾਈਕਲੀਆਂ ਲੈ ਕੇ ਜਾਂਦਾ ਰਿਹਾ ਏ, ਅੱਜ ਤੱਕ 30 ਸਾਈਕਲ ਹੀ ਆ।
ਹਾਂ, 30 ਸਾਈਕਲ ਹੀ ਆ ਗਈ।
ਠੀਕ ਹੈ।
ਆਹ ਦੇਖੋ, ਸਪਰਿੰਗ ਵਾਲੀ ਲਾ ਦੂੰਗਾ ਬਿੱਗ ਬੈਨ ਦੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਕਰ ਦੋ।
ਠੀਕ ਹੈ, ਉੱਚੀ ਤਾਂ ਨਹੀਂ ਹੋਊਗੀ।
ਠੀਕ ਹੈ, ਓਕੇ। ਉਹਦਾ ਮਗਰਾੜ ਆ ਰਹੀ ਦਾ ਕਲਰ ਦੇਖ ਲਿਓ, ਹਰੀ ਹੋ ਗਈ, ਉਹ ਲਾਲ ਹੋ ਗਈ।
ਨਹੀਂ, ਉਹ ਤਾਂ ਫਿਰ ਰਿਫਲੈਕਟਰ ਲਾ ਲਿਆ ਆਊਗਾ ਨਾ ਮਗਰਾੜ ਦਾ।
ਠੀਕ ਆ,
ਉਹ ਵਧੀਆ।
ਲਿਆਓ।
ਚੱਲ ਭਾਈ।
ਜੇ ਉਹੀ ਰੱਖਣੀ ਆ, ਉਹ ਦੇਖ ਲੈ ਡਿਜ਼ਾਈਨ ਵਾਲੀ। ਹਾਂ, ਨਹੀਂ, ਇਹ ਨਹੀਂ ਸੋਹਣੀ ਲੱਗੀ ਯਾਰ, ਉਹ ਕਾਲੀ ਜੀ ਠੀਕ ਹੈ।
ਚਲੋ ਬਾਕੀ ਬਾਈ ਮੀਂਹ ਪੈ ਰਿਹਾ ਪੂਰਾ ਇੱਧਰ ਨੂੰ, ਤੇ ਕਹਿੰਦਾ ਮੈਂ ਲੈ ਕੇ ਆਉਣੀ ਅੱਜ ਸਾਈਕਲ ਹੀ, ਪਰ ਮੀਂਹ ਦੇ ਵਿੱਚ ਹਟਿਆ ਨਹੀਂ।
ਮੀਂਹ ਦੇ ਵਿੱਚ ਉਹ ਦੇਖੋ ਕਿਣ ਬਣਾਉਣੀ ਚੱਲਦੀ।
ਇੱਕ ਦੁਕਾਨ ਬਹੁਤ ਚੱਲਦੀ ਆ ਇਹ ਇਹਨਾਂ ਦੀ,
ਮੈਂ ਔਰ ਦੋ ਸਾਈਕਲ ਲੈ ਕੇ ਗਏ ਸੀ ਇਕੱਠੇ ਹੀ।
ਬਹੁਤ ਦੁਕਾਨ ਚੱਲਦੀ ਆ ਮੋਰਿੰਡਾ ਸਾਈਕਲ।
ਮਰੰਡਾ
ਠੀਕ ਹੈ,
ਠੀਕ ਹੈ ਬਾਈ, ਖੁਸ਼ ਹੈ? ਚਲਾ ਕੇ ਲੈ ਕੇ ਜਾਣੀ ਹੁਣ।
ਪੁੱਛ ਲੈ,
ਹਾਂ, ਚਲਾ ਕੇ ਲੈ ਕੇ ਜਾਣੀ।
ਭਿੱਜਣਾ ਏ।
ਫੇਰ ਕਾਹਵੇ ਲੈ ਕੇ ਜਾਊਂਗਾ?
ਪਾਣੀ।
ਜੇ ਤਾਂ ਤਿਆਰ ਕਰਨ ਨੂੰ ਦੇਰ ਨਹੀਂ ਲਾਉਂਦੇ।
ਆ ਦੋਵੇਂ ਹੀਰੋ ਸਾਈਕਲ ਤਿਆਰ ਹੋਣੇ।
ਦੂਏ ਆਮ ਸਾਈਕਲ ਦੇ ਜਿਹੜੇ
ਅੱਛਾ, ਮੈਂ ਵੀ ਲਾਤੀ ਸੀਟ। ਮੈਂ ਵੀ ਬਣ ਗਈ।
ਨਵੀਂ ਨਵੀਂ ਯਾਰ।
ਲੈ ਬਈ ਪੈਂਡਲ ਵੀ ਲਾਤਾ।
ਪੈਡਲ ਦੇਖ ਲੈ, ਜੇ ਹੋਰ ਹੈਗੇ ਵਿੱਚ ਉਹ ਲਾ ਦੇ ਚਾਹੇ ਗਿਰਨ ਤੇ।
ਇਹ ਲਾਲ ਦੇ ਪੈਡਲ ਰਹਿਣ ਦੋ ਇਹ।
ਠੀਕ ਆ, ਬਸ ਠੀਕ ਆ।
ਠੀਕ ਨਹੀਂ।
ਇੱਧਰ ਵੀ ਜਾਮਾ ਤਿਆਰ ਹੋ ਰਿਹਾ ਪਿੱਛੇ ਹਟੋਏ। ਆ ਦੇ
ਜਾਮਾ Hero
Hero cycle.
Hero Honda.
ਠੀਕ ਨਹੀਂ ਪੈਣਾ।
ਹਾਂ ਲੈ,
ਪੈਡਲ ਠੀਕ ਨਹੀਂ?
ਹੋਰ ਅਸ ਕਿਹੜੇ ਲਵਾਏ ਇਹੋ ਜਿਹੇ ਹੁੰਦੇ ਆ।
ਨਹੀਂ
ਗੱਡੀ ਲੱਗ ਚੇਂਜ ਹੋ ਜਾਂਦੀ, ਪੈਂਡਲ ਤਾਂ ਸੇਮ ਹੀ ਹੁੰਦੇ ਆ, ਮਾੜਾ ਮੋਟਾ ਫਰਕ ਹੁੰਦਾ।
ਕਰਾਤਾ।
ਲੈ ਲੈ ਵੀ ਰਸਤੇ 'ਚ ਖੜਨਾ ਪੈ ਗਿਆ। ਮੀਂਹ ਚੈੱਕ ਕਰੋ ਬਾਈ ਕਿੰਨਾ ਬੰਦਾ ਪੂਰੀ ਸਪੀਡ ਨਾਲ। ਤੇ ਉਹ ਵੀ ਕੰਮ ਔਖਾ ਹੋ ਗਿਆ ਤਾਂ ਚਾਹ ਨਾਲੇ ਕੰਮ ਚੱਲਿਆ।
ਹੋਰ ਕੀ।
ਠੰਡ ਲਾ ਦੀ ਪੂਰੀ। ਉਹ ਬੱਲੇ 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 ਬੱਲੇ, ਉਹ ਚਾਹ ਚ ਨਾ ਪਾ ਦੀ ਪਾਣੀ। ਬਹੁਤ ਤੇਜ਼ ਮੀਂਹ ਪੈ ਰਿਹਾ ਫੁੱਲ। ਠੰਡ ਲੱਗਣ ਲਾਤੀ ਬਾਈ। ਕੱਪੜੇ ਪੈਰ ਸਾਰਾ ਉਹ ਭਿੱਜ ਗਏ ਸਾਡੇ ਦਾ, ਬੁਰਾ ਹਾਲ। ਰੋਪੜ ਸ਼ਹਿਰ ਮੀਂਹ ਨਾਲ ਡੁੱਬਦਾ ਹੋਇਆ।
500 ਦਾ ਮੈਂ।
ਪਰਸੋਂ ਦਾ 1.5 ਘੰਟੇ ਤੱਕ ਦੇਖੀ ਪਾਣੀ ਪਾਣੀ ਹੁੰਦਾ ਉਰੇ।
ਚੜ ਜਾਣਾ ਉਰੇ ਗੋਡੇ ਗੋਡੇ ਪਾਣੀ।
ਖੜ ਜਾਣਾ ਆਰਾਮ ਨਾਲ। ਸਾਡਾ ਮੋਟਰਸਾਈਕਲ ਵੀ ਸਟਾਰਟ ਨਹੀਂ ਹੋਣਾ ਫਿਰ, ਉਹ ਵੀ ਛਾਵੇਂ ਲਾਇਆ ਵਾ। ਲੈ ਬਈ, ਪਹਿਲਾਂ ਉਹ ਖੋਖੇ 'ਚ ਖੜੇ ਤੇ ਉੱਥੇ ਦਾ ਪਾਣੀ ਰੁਕਦਾ ਨਹੀਂ ਦਾ, ਭੱਜ ਕੇ ਆ ਕੇ ਉਰੇ ਆਏ ਆ। ਲੋ ਬਈ, ਪਿੰਡ ਪਹੁੰਚ ਗਏ, ਬੜੇ ਔਖੇ ਪਹੁੰਚੇ ਮੀਂਹ ਹਟੇ ਤੇ। ਨਾਲੀਆਂ ਨੂਲੀਆਂ ਗਲੀਆਂ ਭਰ ਗਈਆਂ ਪਾਣੀ ਨਾਲ। ਲੈ ਬਈ, ਦੇਖੋ ਪਾਣੀ। ਆਹ ਲੋ, ਸਿਰੇ ਤੱਕ ਭਰੀ ਹੋਈ ਆ ਉਹ। ਠੰਡ ਲੱਗਦੀ ਆ ਜੀ। ਕਿਆਰੀਆਂ ਭਰ ਗਈਆਂ ਸਾਰੀਆਂ ਹੀ। ਮੰਮੀ, ਕਿੰਨਾ ਕੁ ਮੀਂਹ ਪੈ ਗਿਆ ਉਰੇ? ਹੈਂ? ਹਾਂਜੀ।
ਮੈਂ ਕਿਹਾ ਇੰਨਾ ਮੀਂਹ ਪਿਆ ਉਰੇ।
ਹਾਂ, ਗਲੀ ਭਰੀ ਵੀ ਪਾਣੀ ਨਾਲ ਪੂਰੀ। ਹਾਂ, ਪੂਰੀ ਐਨ।
ਬਹੁਤ ਝਟਾ ਲੈ ਲੈਂਦੇ ਮੀਂਹ।
ਜਦ ਅਸੀਂ ਤੁਰਨ ਲੱਗੇ ਜਦ ਮੀਂਹ ਸ਼ੁਰੂ ਹੋ ਗਿਆ ਬਹੁਤ ਤੇਜ਼ ਉੱਥੇ। ਪਹਿਲਾਂ ਤਾਂ ਹੈ ਨਹੀਂ ਰਹਿਣਾ। ਹਾਂ। ਐ ਮੂਹਰੇ ਮੈਨੂੰ ਕੱਪੜੇ ਦੇ, ਠੰਡ ਲੱਗਦੀ ਯਾਰ। ਗਿੱਲੇ ਹੋ ਗਏ। ਲੈ ਭਾਈ, ਇਹ ਵੀ ਭਰ ਗਈਆਂ ਕਿਆਰੀਆਂ ਆਪਣੀਆਂ ਪਾਣੀ ਨਾਲ। ਉਹ ਚੱਲ, ਉਹ ਚ ਪਾਣੀ ਕੱਢਣਾ ਪੈਣਾ। ਲੈ, ਹੁਣ ਹਵਾ ਚਲਾ ਤੀ, ਧਾਨ ਗੇਰ ਦੇਣੇ। ਨਾ, ਇਹ ਸਪੀਡ ਦੇਖੋ, ਕਿਹੜੀ ਸਪੀਡ ਨਾਲ ਚੱਲਦਾ ਪਾਣੀ। ਨਾ ਰੱਬਾ ਨਾ, ਹੁਣ ਨਾ ਹਵਾ ਚਲਾ। ਜੇ ਹੁਣ ਹਵਾ ਚਲਾਤੀ, ਕੰਮ ਖਰਾਬ ਕਰ ਦੇਣਾ ਰੱਬ ਨੇ। ਜੇ ਹੁਣ ਹਵਾ ਚਲਾਤੀ, ਧਾਨ ਗੇਰ ਦੇਣੇ, ਪਾਣੀ ਖੜਾ ਤਾਂ ਦੱਸਦੇ ਨਹੀਂ, ਧਾਨ ਵੱਢ ਹੋਣੇ ਆ ਇਸ ਮੀਂਹ ਨਾਲ। ਸਪੀਡ ਏ ਬਹੁਤ ਤੀ।
ਅੱਛਾ, ਸਾਰੇ ਕੱਪੜੇ ਗਿੱਲੇ ਹੋ ਗਏ, ਕੋਟੀ ਵੀ ਗਿੱਲੀ ਹੋ ਗਈ।
ਕੋਟੀ ਵੀ ਗਿੱਲੀ ਹੋ ਗਈ।
ਠੰਡ ਲੱਗੀ।
ਬਹੁਤ ਮੱਥਾ ਠਰ ਗਿਆ ਤਾ ਮੇਰਾ ਐਨ ਪੂਰਾ। ਆ ਮੱਥੇ ਨੂੰ ਐਨ ਠੰਡ ਲੱਗਦੀ ਤੀ।
ਇੱਕ ਦਿਨ ਵਿੱਚ ਠੰਡ ਹੋ ਗਈ।
ਹਾਂ।
ਉਹ ਕੈਰੀ ਦਾ ਪਾਣੀ ਕੱਢਣਾ ਪੈਣਾ ਮੰਮੀ ਦੋਹਾਂ ਦਾ।
ਕੋਈ ਨਾ ਕੱਢ ਦਿੰਦੇ ਆ।
ਹੂੰ, ਬਾਕੀ ਇੱਧਰ ਵਾਲਾ ਖਾਲੀ ਹੋਇਆ।
ਕੋਈ ਨਾ ਕੱਢ ਦਿੰਦੇ।
ਹੂੰ, ਬਾਕੀ ਦੇਖੋ ਹਲੇ ਹਲੇ ਵੀ ਬੱਦਲ ਘੁੰਮ ਰਿਹਾ ਵੈਸੇ ਉੱਪਰ। ਰੋਪੜ ਹੀ ਹੈ।
ਬਹੁਤ ਝੱਟ ਲਾਈ ਮੀਂਹ ਨੇ ਤਾਂ। ਰੋਪੜ ਨਹੀਂ ਪਿਆ?
ਬਈ ਤੁਸੀਂ ਰੋਪੜ ਫੁੱਲ ਪਾਣੀ ਖੜਾਤਾ ਉੱਥੇ ਤਾਂ। ਮੈਂ ਤੁਸੀਂ ਆਪਣੇ ਇਲਾਕੇ ਦੇ ਦੱਸਿਓ, ਇੰਨਾ ਹੀ ਮੀਂਹ ਪਿਆ ਜਿੰਨਾ ਸਾਡੇ ਕਿ ਨਹੀਂ ਪਿਆ ਇੰਨਾ ਤੇਜ਼।
ਠੀਕ। ਮੈਨੂੰ ਲੱਗਦੀ ਸਾਰੇ ਪਾਸੇ ਹੀ ਹੈ।
ਸਾਰੇ ਪਾਸੇ ਹੀ ਹੋਣਾ।
ਸੱਚੀ ਉਹ ਭਾਈ ਠੰਡ ਹੋ ਗਈ, ਬਾਹਰ ਹਵਾ ਚੱਲ ਪਈ।
ਹੂੰ, ਤੇ ਲੋਈ ਰੱਬ ਹਟਣ ਦਾ ਨਾਮ ਹੀ ਲੈ ਰਿਹਾ ਮੀਂਹ। ਫੇਰ ਸ਼ੁਰੂ ਹੋ ਗਿਆ ਤਾਂ ਮੀਂਹ ਬਈ। ਆਹ ਦੇਖੋ, ਧਰਤੀ ਗਿੱਲੀ ਕਰਤੀ ਦੀ ਫੇਰ। ਹਵਾ ਚੱਲ ਪਈ ਓਏ, ਖੁੱਲਣ ਲੱਗਿਆ ਮੌਸਮ ਬਾਹਰ। ਹਾਂ ਬਈ, ਠੰਡ ਚੜਾਉਂਦਾ ਹੁਣ। ਤੁਹਾਡੇ ਕੀ ਨਹੀਂ ਵੀ ਦੱਸਿਓ ਬਾਈ, ਇੰਨੀ ਠੰਡ ਲੱਗਣ ਲੱਗ ਗਈ ਹੁਣ ਹਵਾ ਨਾਲ। ਆ ਵੀ ਸੋਖ ਲਿਆ, ਸੋਖ ਲਿਆ, ਸੋਖ ਲਿਆ ਪਾਣੀ ਸਾਰੀ। ਰੇਤਲੀ ਜ਼ਮੀਨ ਨਾ, ਰੇਤਲਾ ਰੇਤਾ ਹੀ ਹੈ ਜੋ ਥੱਲੇ ਸਾਰਾ ਹੀ, ਤਾਂ ਹੀ ਪਾਣੀ ਥੱਲੇ ਸਾਰਾ ਸੋਖ ਲਿਆ। ਪਾਲਕ ਤਾਂ ਸਾਡੀ ਗੇਰਤੀ ਨੇ ਅੱਧੀ, ਗਿਰਨ ਲੱਗੇ ਕਣਮਣ ਖਾਣੇ ਵਿੱਚ ਨੂੰ। ਇਹਦੇ ਦਿਖਦੀ ਹੋਈ ਵਿੱਚ ਆਹ ਦੇਖੋ, ਕੰਮ ਖਤਰੇ ਵਾਲੇ ਆ ਬਈ। ਚੰਗੀ ਗੱਡੀ ਧੋਤੀ ਅੱਜ ਮੈਂ ਫਿਰ। ਲੈ ਬਈ। ਹੁਣ ਵੀ ਗਰਦ ਆਉਂਦੀ ਹੈ ਦੇਖੋ ਵਿੱਚ ਵਿੱਚ ਨੂੰ। ਸ਼ੀਸ਼ੇ ਚਮਕਾਉਣੇ ਥੋੜੇ ਐਨ ਚੰਗੀ ਤਰ੍ਹਾਂ ਕਿ ਵਧੀਆ ਲੱਗੇ ਥੋੜੇ।
ਚੱਲਦੀ ਦੇਖਿਆ, ਸਾਫ ਸੁਥਰੀ ਗੜੀ ਸੋਹਣੀ ਲੱਗਦੀ ਹੈ ਨਾ।
ਹਾਂਜੀ,
ਚਾ ਸੁੱਕੇ ਚ ਹੋ ਗਈ ਨਾਲੇ।
ਸੁੱਕੇ ਜਿਹੇ ਵਧੀਆ।
ਰੇਤਾ ਰੂਤਾ ਸਾਰਾ ਝੜ ਗਿਆ।
ਹਾਂਜੀ, ਉਹ ਗੰਦੀ ਚੰਗੀ ਵੀ ਨਹੀਂ ਲੱਗਣੀ ਦੇ ਅੰਦਰ ਖੜੀ।
ਤਾਂ ਹੀ ਮੈਂ ਕਿਹਾ ਤਾਂ ਚਮਕਦੀ ਹੈ, ਸਾਫ ਹੀ ਸੋਹਣੀ ਲੱਗਦੀ।
ਹੂੰ। ਮੀਂਹ ਫੇਰ ਆ ਗਿਆ ਅੰਮਾ, ਠੰਡ ਲੱਗਦੀ ਹੈ ਬਈ।
ਮੀਂਹ ਫੇਰ ਆ ਗਿਆ, ਮੈਂ ਭਾਂਡੇ ਮਾਂਜਣ ਲੱਗੀ, ਮੀਂਹ ਆ ਗਿਆ। ਬੂਰੀਆਂ ਵਹਾ ਵਾ ਮੈਂ ਤਾਂ ਕੱਢ ਕੇ ਬੱਦਲ ਫੇਰ ਆ ਗਿਆ। ਮੈਂ ਕਿਹਾ
ਉਹ ਭੈਣੀ ਤਾਂ ਸਾਫ਼ ਹੋ ਗਿਆ ਚੌਂਕ ਤੇ।
ਨਹੀਂ, ਇੱਧਰ ਦੇਖਾਂ ਦੇ, ਇੱਧਰ ਤੇ ਵੀ ਆਉਂਦਾ ਹੈ।
ਇੱਧਰ ਫੇਰ ਆ ਗਿਆ। ਚਲ ਅੱਜ ਇਹ ਦੱਸਿਆ ਹੋਇਆ ਮੀਂਹ ਕੱਲ ਤੇ ਨਹੀਂ ਆਇਆ ਫਿਰ।
ਕੱਲ ਸ਼ੁਕਰ ਪਰ ਆਹ ਜੀਰੀਆਂ 10 ਦਿਨ ਲੇਟ ਹੋ ਗਈਆਂ।
ਲੇਟ ਕਰਤੀਆਂ ਉਹਦਾ।
10 ਦਿਨ
ਧਾਨਾਂ ਜਿਆਦਾ ਪਾਣੀ ਖੜਾ ਤਾ ਆਰਾਮ ਨਾਲ ਇਹਨੇ।
ਹੁਣ 10 ਦਿਨ ਬਾਅਦ, ਪਰ ਮੀਂਹ ਕਿਹੜੇ ਹਜੇ ਹਟਿਆ ਏ, ਪਈ ਜਾ ਰਿਹਾ।
ਜੇ ਕੱਲ ਤੇ ਧੁੱਪ ਚੜਨ ਲੱਗ ਗਈ ਫੇਰ ਫਰਕ ਪੈ ਜਾਊਗਾ ਲਗਾਤਾਰ ਐਨ।
ਹੂੰ।
ਇੱਕ ਮੀਂਹ ਨੇ ਠੰਡ ਕਰਾਤੀ।
ਦੇਖੀ ਮੌਸਮ ਇੱਕ ਲਖਤ ਬਦਲਿਆ।
ਹਲੇ ਪਰਸੋਂ ਏਸੀ ਚੱਲਦਾ, ਉਦਣ ਏਸੀ ਚੱਲਦੇ ਤੇ ਜਿੱਦਣ ਮੀਂਹ ਦੇ ਇੱਕ ਦਿਨ ਪਹਿਲਾਂ ਏਸੀ ਚੱਲਦੇ ਤੇ ਉਹਦੇ ਅਗਲੇ ਦਿਨ ਠੰਡ।
ਨਹੀਂ, ਪੱਖਾ ਪੱਖੇ ਤੇ। ਹਾਂ।
ਇੱਕ ਦਿਨ 'ਚ ਫਰਕ ਪਾਤਾ, ਅੱਜ ਹੋਰ ਫਰਕ ਪਾਤਾ। ਟੈਂਪਰੇਚਰ ਗੇਰ ਤਾਂ ਕਾਫੀ।
ਦੇਖੀ ਕਿੰਨਾ ਹੋਇਆ ਹੁਣ।
ਲੈ ਵੀ ਦੇਖ ਕੇ ਦੱਸਦੇ ਟੈਂਪਰੇਚਰ ਕਿੰਨਾ ਹੋਇਆ ਵਾ। ਤੇ ਲੋ ਜੀ ਬਾਈ, ਹੁਣ ਟੈਂਪਰੇਚਰ ਹੈਗਾ 22 ਤੇ ਰਾਤ ਨੂੰ ਸਵੇਰ ਤੱਕ ਗਿਰ ਜਾਣਾ 17 ਤੱਕ। ਬੱਲੇ ਕਿੰਨਾ 17 ਦਾ ਗਿਰ ਜਾਣਾ ਸਵੇਰ ਤੱਕ।
17 ਠੰਡ ਹੋ ਗਈ।
ਸਵੇਰੇ ਕੋਟ ਪਾ ਕੇ ਹੀ ਜਾ ਹੋਣਾ ਜਿੰਮ ਨੂੰ। ਤੇ ਮੀਂਹ ਅੱਜ ਤੇ ਕੱਲ੍ਹ ਵੀ ਦੱਸਿਆ ਵਾ ਥੋੜਾ ਜਿਹਾ ਮੀਂਹ, ਬੁੱਧਵਾਰ ਨੂੰ ਵੀ।
ਹਾਂ।
ਦੇਖੋ ਕੱਲ੍ਹ ਨੂੰ ਪੈਂਦਾ ਕਿ ਨਹੀਂ। ਅੱਜ ਗੜਬੜੇ ਤਾਂ ਬਾਈ ਵਿੱਚੇ ਰਹਿ ਗਏ, ਨਿਆਣੇ ਮੀਂਹ 'ਚ ਮੰਗਣ ਆਉਂਗੇ ਅੱਜ। ਚਲੋ ਦੇਖਦੇ ਆ ਤੇ ਕਰਦੇ ਵੀਡੀਓ ਬੰਦ। ਜਰੂਰ ਦੱਸਿਓ ਤੁਹਾਡੇ ਕਿੰਨੀ ਮੇਰੀ ਠੰਡ ਵਧਣ ਲੱਗ ਗਈ ਹੁਣ। ਤੇ ਓਕੇ ਬਾਬਾ, ਮਿਲਦੇ ਹੁਣ ਕਿਸੇ ਅਗਲੇ ਬਲੌਗ 'ਚ। ਕੱਲ੍ਹ ਨੂੰ ਮਿਲਾਂਗੇ ਗੜਬੜੇ ਵਾਲੇ ਬਲੌਗ 'ਚ।